Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅ, ਜਿਵੇਂ ਕਿ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਟਾਹਲੀ ਸਾਹਿਬ, ਗੜਸ਼ੰਕਰ ਰੋਡ, ਨਵਾਂਸ਼ਹਿਰ ਵਿਖੇ। ਉਸ ਸੰਬੰਧੀ ਜਿਹੜਾ ਅ, ਦਸ ਸਤੰਬਰ ਨੂੰ ਨਗਰ ਕੀਰਤਨ ਸਜਾਇਆ ਜਾ ਰਿਹਾ ਨਵਾਂਸ਼ਹਿਰ ਦੇ ਵਿੱਚ, ਉਹਦੀਆਂ ਤਿਆਰੀਆਂ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਆ। ਆ ਤੁਹਾਨੂੰ ਅਸੀਂ ਉਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਆਪਣੇ ਕੈਮਰੇ ਦੀ ਸਕਰੀਨ ਤੇ ਦੇਖ ਰਹੇ ਹੋ ਅ, ਜਿਹੜਾ ਕੱਲ੍ਹ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਉਸ ਦੀਆਂ ਤਿਆਰੀਆਂ ਪੂਰੇ ਜ਼ੋਰ ਸ਼ੋਰ ਦੇ ਨਾਲ ਚੱਲ ਰਹੀਆਂ ਨੇ। ਹਾਂ, ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel, cameraman Desraj Bhatti ਦੇ ਨਾਲ ਕੈਮਰੇ ਦੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ ਅ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਨੇ, ਅ, ਉਹਨਾਂ ਨੂੰ ਜਿਹੜਾ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸਜਾਇਆ ਜਾ ਰਿਹਾ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਜਿਹੜਾ ਇਹ ਨਗਰ ਕੀਰਤਨ ਦਸ ਸਤੰਬਰ ਕੱਲ੍ਹ ਜਾਣੀ ਕਿ ਸਜਾਇਆ ਜਾਵੇਗਾ। ਨਵਾਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਹੋਇਆ ਇਹ ਜਿਹੜਾ ਅ, ਵਾਪਸ ਗੁਰਦੁਆਰਾ ਟਾਹਲੀ ਸਾਹਿਬ ਗੜਸ਼ੰਕਰ ਰੋਡ ਵਿਖੇ ਸੰਪੰਨ ਹੋਵੇਗਾ। ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਕੱਲ੍ਹ ਤੁਹਾਨੂੰ ਨਗਰ ਕੀਰਤਨ ਦੀਆਂ ਤਸਵੀਰਾਂ ਵੀ ਇਸੇ ਤਰ੍ਹਾਂ ਦਿਖਾਵਾਂਗੇ। ਕੈਮਰਾਮੈਨ ਦੇਸਰਾਜ ਬਾਲੀ ਦੇ ਨਾਲ ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗੜਸ਼ੰਕਰ ਰੋਡ ਤੇ ਗੁਰਦੁਆਰਾ ਟਾਹਲੀ ਸਾਹਿਬ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਉਦਾਸੀਨ, ਅ, ਜਿਨ੍ਹਾਂ ਦੇ ਇਹ ਟਾਹਲੀ ਸਾਹਿਬ ਗੁਰਦੁਆਰਾ ਜਿਹੜਾ ਬਣਿਆ ਹੋਇਆ ਹੈ। ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਅਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਜੀ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਉਤਸਵ ਅ, ਬਾਰਾਂ ਸਤੰਬਰ ਨੂੰ ਜਿਹੜਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਤਪਸਥਾਨ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਗੁਰਦੁਆਰਾ ਟਾਹਲੀ ਸਾਹਿਬ ਗੜਸ਼ੰਕਰ ਰੋਡ ਨਵਾਂਸ਼ਹਿਰ ਵਿਖੇ ਮਨਾਇਆ ਜਾ ਰਿਹਾ ਹੈ। ਅ, ਸੋ ਇਸ ਪ੍ਰਕਾਸ਼ ਉਤਸਵ ਦੀਆਂ ਤਿਆਰੀਆਂ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਨੇ, ਸ਼ਰਧਾ ਪੂਰਵਕ ਚੱਲ ਰਹੀਆਂ ਨੇ। ਸੋ ਬਾਰਾਂ ਤਰੀਕ ਨੂੰ ਦਿਨ ਵੀਰਵਾਰ ਨੂੰ ਭਾਈ ਸੁਖਦੇਵ ਸਿੰਘ ਜੀ, ਭਾਈ ਸਤਨਾਮ ਸਿੰਘ ਜੀ, ਭਾਈ ਪਲਵਿੰਦਰ ਸਿੰਘ ਜੀ ਅਤੇ ਇਹਨਾਂ ਤੋਂ ਇਲਾਵਾ ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ ਤੇ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾ ਦਾ ਢਾਡੀ ਜਥਾ ਸੰਗਤਾਂ ਨੂੰ ਨਿਹਾਲ ਕਰੇਗਾ। ਇਸ ਤੋਂ ਇਲਾਵਾ ਅ, ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ ਦਾ ਕੀਰਤਨੀ ਜਥਾ ਵੀ ਸੰਗਤਾਂ ਨੂੰ ਨਿਹਾਲ ਕਰੇਗਾ ਤੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਇਸੇ ਤਰ੍ਹਾਂ ਜਿਹੜਾ ਇਸ ਪੰਜ ਸੌ ਤੀਹਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਦਸ ਸਤੰਬਰ ਦਿਨ ਮੰਗਲਵਾਰ ਨੂੰ ਸਵੇਰੇ ਗਿਆਰਾਂ ਵਜੇ ਗੁਰਦੁਆਰਾ ਟਾਹਲੀ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ। ਸੋ ਇਸੇ ਸਬੰਧ ਦੇ ਵਿੱਚ ਸਾਧੂ ਭੰਡਾਰਾ ਜਿਹਦਾ ਚੌਦਾਂ ਸਤੰਬਰ ਦਿਨ ਸ਼ਨੀਵਾਰ ਨੂੰ ਹੋਵੇਗਾ। ਸਮੂਹ ਸੰਗ ਸਮੂਹ ਸੰਗਤਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰਿਆਂ ਨੂੰ ਇਹ ਸੱਦਾ ਦਿੱਤਾ ਜਾ ਰਿਹਾ ਹੈ ਕਿ ਇਸ ਪੰਜ ਸੌ ਤੀਹਵੇਂ ਪ੍ਰਕਾਸ਼ ਉਤਸਵ ਦੇ ਸਬੰਧ ਵਿੱਚ ਹੁੰਮ ਹੁਮਾ ਕੇ ਪਹੁੰਚੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਦੇਸ ਰਾਜ ਬਾਲੀ ਦੇ ਨਾਲ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਾਡਾ ਸਟਾਫ ਮੈਂਬਰਸ ਤੇ ਜਿੰਨੇ ਵੀ ਸਾਡੇ ਇਸ ਹਸਪੀਟਲ ਦੇ ਵਿੱਚ ਵਿਜ਼ਿਟ ਕਰਨ ਆਏ ਹੈ, ਇਹ ਸਾਨੂੰ ਹੜਤਾਲ ਕਰਨ ਦਾ ਜਾਂ ਇਹ ਦਰੀਆਂ ਤੇ ਬੈਠਣ ਦਾ ਇਹ ਸਾਡਾ ਪ੍ਰੋਫੈਸ਼ਨ ਹੀ ਨਾ ਸਾਡਾ ਇਹ ਸ਼ੌਕ ਹੈ, ਬਟ ਕੁਝ ਇਹ ਮਜਬੂਰੀਆਂ ਹਨ ਜਿਨ੍ਹਾਂ ਕਰਕੇ ਇਹ ਸਾਰੇ ਸਟਾਫ ਨੂੰ ਵੀ ਇਹ ਦਰੀਆਂ ਤੇ ਪੈਣਾ ਪੈ ਰਿਹਾ ਹੈ। ਬੜੀਆਂ ਹੀ ਵਾਜਬ ਮੰਗਾਂ ਹਨ ਸਰਕਾਰ ਕੋਲੋਂ ਸਾਡੀਆਂ, ਜਿਨ੍ਹਾਂ ਲਈ ਅਸੀਂ ਇਹ ਸੰਘਰਸ਼ ਸ਼ੁਰੂ ਕੀਤਾ ਹੈ।
ਦੋ ਵਾਰ, ਤਿੰਨ ਵਾਰ ਮੀਟਿੰਗ ਹੋਣ ਦੇ ਬਾਵਜੂਦ ਵੀ ਇਹ ਸਾਡੀ ਮੀਟਿੰਗ ਸੀ ਉਹ ਬੇਨਤੀਜਾ ਰਹੀਆਂ। ਬੇਨਤੀਜਾ ਰਹਿਣ ਕਰਕੇ ਸਾਨੂੰ ਇਸ ਤਰ੍ਹਾਂ ਜਾਣਾ ਪਿਆ ਕਿ ਸਾਨੂੰ ਪਹਿਲਾਂ ਤਿੰਨ ਘੰਟੇ ਦੀ ਸਟ੍ਰਾਈਕ ਤੇ ਚੌਦਾਂ ਤੋਂ ਫਿਰ ਫੁੱਲ ਡੇ ਸਟ੍ਰਾਈਕ ਕਰਨ ਦੀ ਜੋ ਪ੍ਰਪੋਜ਼ਲ ਆਈ ਹੈ ਸਟੇਟ ਪੀਸੀਐਮਐਸ ਐਸੋਸੀਏਸ਼ਨ। ਸਰਕਾਰ ਦੇ ਵਿੱਚ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਹਨ, ਇਹ ਹੈ ਕਿ ਹੁਣ ਇਹ ਬੇਸਿਕਲੀ ਜਿਹੜੀ ਸਾਡੀ ਸਟ੍ਰਾਈਕ ਹੈ, ਇਹ ਲੱਗਦਾ ਲੋਕ ਕਿ ਪਰੇਸ਼ਾਨ ਹੋ ਰਹੇ, ਬਟ ਇਹ ਬੇਸਿਕਲੀ ਤੁਸੀਂ ਸੋਚੋ ਕਿ ਇਹ ਲੋਕ ਹਿੱਤ ਵਿੱਚ ਹੈ। ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਲੋਕ ਹਿੱਤ ਲਈ ਹਨ, ਨਾ ਕਿ ਸਾਡੇ ਆਪਣੇ ਦੂਜੇ ਲਈ। ਕਿਉਂਕਿ ਕਾਰਨ ਇਹ ਹੈ ਕਿ ਸਰਕਾਰ ਡਾਕਟਰ ਭਰਤੀ ਨਹੀਂ ਕਰ ਰਹੀ। ਡਾਕਟਰ ਦਿਨ ਪਰ ਦਿਨ ਰਿਟਾਇਰ ਹੋਈ ਜਾਂਦੇ ਆ, ਰਿਟਾਇਰ ਹੋਈ ਜਾਂਦੇ ਆ ਤਾਂ ਕੇਡਰ ਸਾਡਾ ਖਤਮ ਹੋਣ ਕਿਨਾਰੇ ਆ ਗਿਆ। ਅੱਗੇ ਤੋਂ ਅੱਗੇ ਜੇ ਤੇ ਭਰਤੀ ਨਹੀਂ ਹੋਊਗੀ, ਉਹਦੇ ਸਾਢੇ ਚਾਰ ਸੌ ਡਾਕਟਰ ਭਰਤੀ ਵੀ ਗਵਰਨਮੈਂਟ ਕਰਨ ਜਾ ਰਹੀ ਹੈ, ਤਾਂ ਵੀ ਇਹ ਸਾਡਾ ਕੇਡਰ ਪੂਰਾ ਨਹੀਂ ਹੁੰਦਾ। ਇਸ ਕਰਕੇ ਸਾਡੀ ਇਹ ਮੰਗ ਹੈ ਕਿ ਰੈਗੂਲਰ ਭਰਤੀਆਂ ਕੀਤੀਆਂ ਜਾਣ। ਜਿੰਨਾ ਬੈਕਲੌਗ ਹੈ, ਜਿੰਨਾ ਪੋਸਟਾਂ ਖਾਲੀ ਹੈ, ਉਸ ਹਿਸਾਬ ਨਾਲ ਡਾਕਟਰ ਭਰਤੀ ਕਰੋ। ਡਾਕਟਰ ਓਵਰਬਰਡਨਡ ਹੈ, ਸਟ੍ਰੈਸ ਦੇ ਵਿੱਚ ਆ। ਸਟ੍ਰੈਸ ਦੇ ਵਿੱਚ ਕੋਈ ਵੀ ਬੰਦਾ ਕੰਮ ਪ੍ਰੋਪਰਲੀ ਨਹੀਂ ਕਰ ਸਕਦਾ। ਇਸ ਕਰਕੇ ਸਾਡੀ ਸਰਕਾਰ ਕੋਲੋਂ ਇਹ ਮੰਗ ਹੈ ਕਿ ਪੂਰੀਆਂ ਇਹ ਜਾਂਦੀਆਂ। ਦੂਜਾ ਸਾਡੀ ਮੰਗ ਸੀ ਏਸੀਪੀ ਦੀ। ਏਸੀਪੀ ਦੇਖੋ, ਲਾਅ ਆਫੀਸਰਸ ਜਿੰਨੇ ਸਾਡੇ ਪੰਜਾਬ ਦੇ ਹੈਗੇ ਆ ਜਾਂ ਸਾਡੇ ਜਿਹੜੇ ਅਹ, ਹਰਿਆਣਾ ਸਟੇਟ ਹੈ, ਉੱਥੇ ਸਾਰੇ ਏਸੀਪੀ ਲਾਗੂ ਕਰ ਦਿੱਤਾ ਹੈ, ਪਰ ਪਤਾ ਨਹੀਂ ਕਿਉਂ ਇਹ ਸਰਕਾਰ ਸਾਡਾ ਏਸੀਪੀ ਵਾਲਾ ਜਿਹੜਾ ਸਾਡੀਆਂ ਸਮਾਂ ਬੰਦ ਤਰੱਕੀਆਂ ਹੈਗੀਆਂ, ਉਹ ਤਰੱਕੀਆਂ ਰੋਕ ਰਹੀ ਹੈ। ਤਰੱਕੀਆਂ ਦੇਣ ਲਈ ਸਾਡੀ ਉਹਨਾਂ ਨੂੰ ਇਹ ਵੀ ਦੂਜੀ ਮੰਗ ਸੀਗੀ। ਇਹ ਧਰਨਾ ਸਾਡਾ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਦੀ ਕਾਲ ਤੇ ਲਗਾਇਆ ਗਿਆ ਹੈ। ਇਹਦੀ ਜਿਹੜਾ ਕੰਪਨੀ ਜਿਹੜੀ ਕਾਲ ਹੈ, ਉਹ ਇਸ ਜਿਹੜੀ ਤਿੰਨ ਚਾਰ ਮੰਗਾਂ ਲਈ ਅਸੀਂ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਹੈ ਸਾਡਾ ਸਿਕਿਉਰਿਟੀ ਦਾ ਜਿਹੜਾ ਹੈਗਾ। ਪਹਿਲੀ ਮੰਗ ਸਾਡੀ ਹੈ ਕਿ ਸਾਰੇ ਸਿਵਲ ਹਸਪੀਟਲ ਜਿੰਨੇ ਪੰਜਾਬ ਦੇ ਹੈਗੇ ਆ, ਉਹਨਾਂ ਦੇ ਵਿੱਚ ਪ੍ਰੋਪਰ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਵੇ, ਕਿਉਂਕਿ ਦੇਖੋ ਜਿਹੜਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਜਿਹੜੇ ਡਾਕਟਰਸ ਹੈ, ਸਟਾਫ ਬੜਾ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਿਹਾ। ਲੋ- ਲੋਕੀ ਆਉਂਦੇ ਹਨ, ਹੜਦੰਗ ਮਚਾਉਂਦੇ ਹਨ। ਦੋ ਇੰਸੀਡੈਂਟ ਸਾਡੇ ਨਵਾਂਸ਼ਹਿਰ ਡਿਸਟ੍ਰਿਕਟ 'ਚ ਹੋ ਗਏ। ਇੱਕ ਸਾਡੇ ਨਵਾਂਸ਼ਹਿਰ ਸਿਵਲ ਹਸਪੀਟਲ ਹੋਇਆ ਸੀਗਾ ਜੀ, ਸੈਕੰਡ ਇਸ ਫਰਾਈਡੇ ਜਿਹੜਾ ਮੁਕੰਦਪੁਰ ਹੋਇਆ ਹੈ। ਐਫ ਆਈ ਆਰ ਲੌਜ ਹੋਈ ਹੈ। ਮੁਕੰਦਪੁਰ ਵਾਲਾ ਤਾਂ ਚਲੋ ਜਿਹੜਾ ਹੈਗਾ ਹੈ ਉਹ ਅਰੈਸਟ ਹੋ ਗਿਆ। ਸਾਡੇ ਨਵਾਂਸ਼ਹਿਰ ਵਾਲੇ ਤਿੰਨ ਕਲਪ੍ਰਿਟ ਹੈ ਜਿਨ੍ਹਾਂ ਨੇ ਆ ਕੇ ਬਹੁਤ ਜ਼ਿਆਦਾ ਇੱਥੇ ਬਦਤਮੀਜ਼ੀ ਕੀਤੀ। ਐਫ ਆਈ ਆਰ ਲੌਜ ਹੋਣ ਦੇ ਬਾਵਜੂਦ ਅਜੇ ਤੱਕ ਉਹ ਅਰੈਸਟ ਨਹੀਂ ਹੋਏ। ਦੂਜਾ ਸਾਡਾ ਹੈਗਾ ਏਸੀਪੀ ਦਾ ਕੇਸ ਹੈ, ਜਿਹੜਾ ਸਾਡਾ ਅਸ਼ੋਰਡ ਜਿਹੜੀ ਕੈਰੀਅਰ ਪ੍ਰੋਗਰੈਸ਼ਨ ਦਾ ਹੈ। ਇਹਦੇ ਵਿੱਚ ਇਹ ਹੈ ਕਿ ਸੀਮਾ ਬੰਦ ਤਰੱਕੀਆਂ ਜਿਹੜੀਆਂ ਸਾਡੇ ਹੈਗੀਆਂ ਉਹ ਦਿੱਤੀਆਂ ਨੇ, ਜਿਹੜੀ ਕਿ ਬਾਕੀ ਲਾਅ ਆਫੀਸਰ ਜਾਂ ਸਟੇਟ ਆਫ ਹਰਿਆਣਾ ਦੇ ਵਿੱਚ ਚੱਲ ਰਹੇ ਆ, ਉਹਦੀ ਅਸੀਂ ਮੰਗ ਕਰਦੇ ਹਾਂ। ਬਾਕੀ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ, ਦੇਖੋ ਜਿਹੜੀ ਮੈਨ ਪਾਵਰ ਹੈ ਉਹ ਪੰਜਾਬ ਦੇ ਸਿਵਲ ਹਸਪੀਟਲ 'ਚ ਬੜੀ ਘੱਟ ਹੈ, ਭਾਵੇਂ ਉਹ ਕਿਸੇ ਕੈਟਾਗਰੀ ਦੀ ਵੀ ਹੋਵੇ। ਸਾਡੇ ਡਾਕਟਰ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਬੈਕਲੌਗ ਪਿਆ, ਪੋਸਟਾਂ ਖਾਲੀ ਆ, ਓਵਰਬਰਡਨਡ ਹੈਗੇ ਆ। ਸਟ੍ਰੈਸ ਫ੍ਰੀ ਜਿਹੜਾ ਹੈ ਕੰਮ ਕਰਨਾ ਚਾਹੁੰਦੇ ਆ, ਪਰ ਓਵਰਬਰਡਨ ਹੋਣ ਦੇ ਨਾਲ ਬੜੇ ਜ਼ਿਆਦਾ ਸਟ੍ਰੈਸ ਹੈਗੇ। ਉਹਦਾ ਇਹ ਹੋ ਰਿਹਾ ਕਿ ਜਿਹੜੇ ਡਾਕਟਰ ਦਾ ਨੌਕਰੀਆਂ ਛੱਡ ਕੇ ਜਾ ਰਹੇ ਆ, ਜਿਹੜਾ ਕੇਡਰ ਹੈ ਉਹ ਬਿ- ਬਿਲਕੁਲ ਹੀ ਕਲੈਪਸ ਹੋਣ ਦੇ ਲੱਗੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿੰਨੀਆਂ ਵੀ ਪੋਸਟਾਂ ਖਾਲੀ ਹੈਗੀਆਂ, ਉਹਨਾਂ ਦੇ ਜਿੰਨੀਆਂ ਭਰਤੀਆਂ ਡਾਕਟਰ ਦੀਆਂ ਹੈਗੀਆਂ ਜਾਂ ਭਾਵੇਂ ਬਾਕੀ ਕੈਟਾਗਰੀ ਦੀਆਂ, ਉਹ ਪੂਰੀਆਂ ਕੀਤੀਆਂ ਜਾਣ। ਦੇਖੋ, ਪ੍ਰੋਪਰਲੀ ਜੇ ਮੈਨ ਪਾਵਰ ਹੋਏਗੀ, ਵਰਕਲੋਡ ਬਹੁਤ ਵੱਧ ਰਿਹਾ ਹੈ। ਵਰਕਲੋਡ ਵਧਣ ਦੇ ਨਾਲ ਪ੍ਰੋਪਰ ਜੇ ਮੈਨ ਪਾਵਰ ਹੋਏਗੀ ਤਾਂ ਹੀ ਅਸੀਂ ਪ੍ਰੋਪਰ ਕੰਮ ਕਰ ਸਕਾਂਗੇ। ਇਹ ਸਾਡੀ ਸਰਕਾਰ ਤੋਂ ਪੁਰਜੋਰ ਮੰਗ ਹੈਗੀ ਹੈ ਕਿ ਜਿਹੜੀਆਂ ਮੰਗਾਂ ਹੈਗੀਆਂ ਬੜੀਆਂ ਵਾਜਿਬ ਹਨ, ਇਹ ਕੋਈ ਕਿਸੇ ਦੇ ਨਹੀਂ ਹੈ। ਇਹ ਮੰਗਾਂ ਸਾਡੀਆਂ ਪੂਰੀਆਂ ਹੋਣ ਤਾਂ ਜਿਹੜਾ ਕੈਡਰ ਹੈ ਉਹ ਅੱਛੀ ਤਰ੍ਹਾਂ ਵਰਕ ਕਰਨ ਲਈ ਹੋਏ।
ਤੇ ਸਰ, ਧ- ਧਰਨਾ ਜਿਹੜਾ ਲਗਾਤਾਰ ਜਾਰੀ ਰਹੇਗਾ?
ਇਹ ਧਰਨਾ ਜਿਹੜਾ ਨੌ, ਦਸ, ਗਿਆਰਾਂ, ਪਹਿਲੇ ਤਿੰਨ ਘੰਟੇ ਅੱਠ ਤੋਂ ਗਿਆਰਾਂ ਤੱਕ ਸਟ੍ਰਾਈਕ ਹੋਇਆ ਕਰੇਗੀ।
ਜੀ।
ਗਿਆਰਾਂ ਤਰੀਕ ਨੂੰ ਸਾਡੀ ਜਿਹੜੀ ਕੈਬਨਿਟ ਸਬ ਕਮੇਟੀ ਹੈ, ਮਾਨਯੋਗ ਸਾਡੇ ਹਰਪਾਲ ਚੀਮਾ ਜੀ ਫਾਈਨਾਂਸ ਮਿਨਿਸਟਰ ਦੀ ਅਗਵਾਈ 'ਚ ਬਣੀ ਹੈ, ਉਹਦੇ ਨਾਲ ਮੀਟਿੰਗ ਹੈ। ਸਾਡੇ ਮੰਤਰੀ ਸਾਹਿਬ ਵੀ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ ਕਿ ਉਹਨਾਂ ਨੇ ਇੰਨੀ ਜਲਦੀ ਕੈਬਨਿਟ ਸਬ ਕਮੇਟੀ ਬਣਾਈ ਹੈ। ਇਹ ਅੱਛਾ ਰਿਸਪਾਂਸ ਹੋਣ ਦੇ ਨਾਲ ਹੀ ਜਿਹੜੀ ਹੜਤਾਲ 'ਚ ਰਿਲੈਕਸੇਸ਼ਨ ਕੀਤੀ, ਜਿਹੜੀ ਪੂਰੇ ਦਿਨ ਦੀ ਹੜਤਾਲ ਸੀ ਉਹ ਅਸੀਂ ਘਟਾ ਕੇ ਤਿੰਨ ਘੰਟੇ ਦੀ ਕੀਤੀ ਹੈ।
ਠੀਕ।
ਮੀਟਿੰਗ ਤੋਂ ਬਾਅਦ ਜੇ ਸਾਡਾ ਸਾਰਾ ਹੋ ਜਾਂਦਾ ਹੈ ਤਾਂ ਸ਼ਾਇਦ ਇਹ ਸਟਾ ਜਿਹੜੀ ਹੋਊਗੀ ਮੁਲਤਵੀ ਕਰ ਦਿੱਤੀ ਜਾਵੇਗੀ। ਜੇ ਕੋਈ ਸਿੱਟਾ ਨਹੀਂ ਨਿਕਲਦਾ ਆ ਤੇ ਫਿਰ ਇਹ ਫੁੱਲ ਡੇ ਓਪੀਡੀ ਬੰਦ ਦੀ ਸਟ੍ਰਾਈਕ ਸ਼ੁਰੂ ਹੋਏਗੀ।
ਠੀਕ ਹੈ ਸਰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।